ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦਿੰਦੀ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਤੜਫਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਤੜਫਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਤੜਫਾਉਣੀ ਆ।
ਮੈਂ ਵਗਾਰਾ ਉਹਦਾ ਤੈਨੂੰ ਸਰਦਾਰ, ਮੇਰਾ ਧਰਮ ਜਿਹੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ। ਕੁੜੀਆਂ ਦੇ ਵਿੱਚ ਖੜੀ ਕਰ ਰਾਤ ਗੀਤ ਨੀ ਪੱਲਾ ਪਾਉਂਦੀ ਚੜੀ ਚੁਬਾਰੇ, ਓ ਪੱਲਾ ਪਾਉਂਦੀ ਚੜੀ ਚੁਬਾਰੇ, ਭਾਵੇਂ ਹੱਥ ਮੇਰੇ ਬਦਲੇ ਲੈ ਲੂੰਗਾ, ਜੇ ਵਸ ਪੈ ਗਈ ਮੇਰੇ ਬਦਲੇ ਲੈ ਲੂੰਗਾ, ਜੇ ਵਸ ਪੈ ਗਈ ਮੇਰੇ
ਬਦਲੇ ਲੈ ਲੂੰਗਾ, ਜੇ ਵਸ ਪੈ ਗਈ ਮੇਰੇ ਬਦਲੇ ਲੈ ਲੂੰਗਾ, ਜੇ ਵਸ ਪੈ ਗਈ ਮੇਰੇ ਬਦਲੇ ਲੈ ਲੂੰਗਾ।
ਸਰੋਂ ਦੇ ਸਾਗ ਉੱਤੇ ਮੱਖਣ ਮੈਂ ਪਾਉਣੀ ਆ, ਸਰੋਂ ਦੇ ਸਾਗ ਉੱਤੇ ਮੱਖਣ ਮੈਂ ਪਾਉਣੀ ਆ, ਉੱਤੋਂ ਪਿਆਉਣੀ ਆ ਜੀ ਛੰਨਾ ਲੱਸੀ ਦਾ, ਮੈਨੂੰ ਜਾਨ ਤੋਂ ਪਿਆਰਾ ਲੱਗੇ ਪੁੱਤ ਸੱਸੀ
ਦਾ, ਮੈਨੂੰ ਜਾਨ ਤੋਂ ਪਿਆਰਾ ਲੱਗੇ ਪੁੱਤ ਸੱਸੀ ਦਾ, ਮੈਨੂੰ ਜਾਨ ਤੋਂ ਪਿਆਰਾ ਲੱਗੇ ਪੁੱਤ ਸੱਸੀ ਦਾ।
ਨੀ ਤੇਰੇ ਮਾਰਾ ਚੜ੍ਹਿਆ ਕਰ ਤੇ ਤੈਂ ਤਾਂ ਪੱਲਾ ਕੀਤੀ, ਨੀ ਪਾਸਾ ਵੱਟ ਕੇ ਲੰਘੀ ਕੋਲ ਦੀ, ਆ ਪਾਸਾ ਵੱਟ ਕੇ ਲੰਘੀ ਕੋਲ ਦੀ, ਮੇਰੀ ਸੀ ਕੁੱਟ ਪੇਟੀ ਹੁਣ ਕਿਉਂ ਤੋੜ ਗਈ, ਸੱਜਣਾ ਨਾਲ ਪਰੀਤੀ ਹੁਣ ਕਿਉਂ ਤੋੜ ਗਈ, ਸੱਜਣਾ ਨਾਲ ਪਰੀਤੀ ਹੁਣ ਕਿਉਂ ਤੋੜ ਗਈ, ਸੱਜਣਾ ਨਾਲ ਪਰੀਤੀ ਹੁਣ ਕਿਉਂ ਤੋੜ ਗਈ। ਧਾਵੇ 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 ਰਸ ਜ਼ਰੂਰ ਬਣੇ ਮੁੰਡਾ ਪੜ੍ਹਨ ਸਕੂਲੇ ਜਾਂਦੇ, ਓ ਰਾਹ ਵਿੱਚ ਕੁੜੀ ਮਿਲ ਗਈ, ਓ ਰਾਹ ਵਿੱਚ ਕੁੜੀ ਮਿਲ ਗਈ, ਮੁੰਡਾ ਵੇਖ ਕੇ ਨੀਵੀਆਂ ਪਾਏ ਜਦ ਕੁੜੀ ਦੂਰ ਤੁਰ ਗਈ, ਓ ਜਦ ਕੁੜੀ ਦੂਰ ਤੁਰ ਗਈ, ਮੁੰਡਾ ਵੇਖ ਕੇ ਚਿੰਗਾਰਾ ਮਾਰੇ ਫੇਰ ਕਰਾਤਾ ਨੀ, ਤੂੰ ਨਵੀਏ ਮੁਟਿਆਰੇ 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 ਫੇਰ ਕਰਾਤਾ ਨੀ। ਘੁੱਗੀ ਰੰਗ ਜੋੜਾ ਇੱਕ ਕਾਲਾ ਚਿੱਟਾ ਚਾਲਵਾ, ਘੁੱਗੀ ਰੰਗ ਜੋੜਾ ਇੱਕ ਕਾਲਾ ਚਿੱਟਾ ਚਾਲਵਾ, ਤੇਰਾ ਮੇਰਾ ਪਿਆਰ ਗੁੜ ਨਾਲੋਂ ਮਿੱਠਾ ਬਾਲਵਾ, ਤੇਰਾ ਮੇਰਾ ਪਿਆਰ ਗੁੜ ਨਾਲੋਂ ਮਿੱਠਾ ਬਾਲਵਾ, ਤੇਰਾ ਮੇਰਾ ਪਿਆਰ ਗੁੜ ਨਾਲੋਂ ਮਿੱਠਾ ਬਾਲਵਾ। ਆਲੇ ਦੇ ਵਿੱਚ ਰੱਖੀਆਂ ਬੋਟੀਆਂ, ਬੋਟੀ ਦੇ ਵਿੱਚ ਰੂੰ, ਆਲੇ ਦੇ ਵਿੱਚ ਰੱਖੀਆਂ ਬੋਟੀਆਂ, ਬੋਟੀ ਦੇ ਵਿੱਚ ਰੂੰ, ਲੋਕਾਂ ਕੁੱਟੀਆਂ ਬੋਟੀਆਂ, ਬੋਟੀ।
ਕੁੱਟਿਆ ਤੂੰ ਲੱਤਾਂ ਕੁੱਟੀਆਂ ਬੋਟੀਆਂ ਬੋਟੀ ਕੁੱਟਿਆ ਤੂੰ ਲੱਤਾਂ ਕੁੱਟੀਆਂ ਬੋਟੀਆਂ ਬੋਟੀ ਕੁੱਟਿਆ ਤੂੰ ਲੱਤਾਂ ਕੁੱਟੀਆਂ ਬੋਟੀਆਂ।
ਕਰ ਗਈ
ਸ਼ਰਾਟੇ ਨਾਲ ਚੜ ਗਈ ਏ, ਸ਼ਰਾਟੇ ਨਾਲ ਚੜ ਗਈ ਏ, ਸ਼ਰਾਟੇ ਨਾਲ। ਹਾਂ ਚਾਦਰਾ ਪੱਗ ਗੋਰੀ ਖੂਹ ਗੰਤਾ ਘੋੜੀਏ, ਤੈਨੂੰ ਸਾਬਣ ਥੋੜਾ ਮੈਲ ਬਥੇਰੀ। ਹਾਂ ਸਾਬਣ ਥੋੜਾ ਮੈਲ ਬਥੇਰੀ, ਗੁੱਤੀ ਨੂੰ ਦੇ ਛੜੇ ਵਿਚਾਰੇ ਦਾ, ਕੌਣ ਚਾਦਰਾ ਧੋਵੇ ਛੜੇ ਵਿਚਾਰੇ ਦਾ, ਕੌਣ ਚਾਦਰਾ ਧੋਵੇ ਛੜੇ ਵਿਚਾਰੇ ਦਾ, ਕੌਣ ਚਾਦਰਾ ਧੋਵੇ ਛੜੇ ਵਿਚਾਰੇ ਦਾ।
ਸੱਚੀ ਸਰ।
ਨਸ ਮੂਵੀ ਛੜੇ ਛੜੇ ਨਾ ਕਰਿਆ ਕਰਨੀ, ਛੜੇ ਬੜੇ ਗੁਣਕਾਰੀ ਨੀ, ਮਸਾਂ ਛੜੇ ਫੁਲਕੇ ਰਾਹੇ। ਹਾਂ ਮਸਾਂ ਛੜੇ ਨੇ ਫੁਲਕੇ ਰਾਹੇ, ਫੁਲਕਾ ਆ ਗਿਆ ਨੀ। ਗਿਆ ਗਵਾਂਢੋਂ ਦਾਲ ਮੰਗਣ ਤੇ ਕੁੱਤੇ ਨੇ ਰੋਟੀ ਖਾਣੀ, ਰੱਬ ਕੋਲ ਅਰਜ਼ ਕਰੇ ਜੂਨ ਛੜੇ ਦੀ ਮਾੜੀ, ਰੱਬ ਕੋਲ ਅਰਜ਼ ਕਰੇ ਜੂਨ ਛੜੇ ਦੀ ਮਾੜੀ, ਰੱਬ ਕੋਲ ਅਰਜ਼ ਕਰੇ ਜੂਨ ਛੜੇ ਦੀ ਮਾੜੀ, ਰੱਬ ਕੋਲ ਅਰਜ਼ ਕਰੇ। ਆਪ ਤੁਰ ਗਿਆ ਨੌਕਰੀ ਤੇ ਤੇ ਗਿਆ ਘੜੀ, ਆਪ ਤੁਰ ਗਿਆ ਨੌਕਰੀ ਤੇ ਮਾਰ ਤੇ ਗਿਆ ਘੜੀ। ਨੌਕਰੀ ਮਮਾਤਰੀ ਮਮਾਤਰੀ ਤੱਕ ਦੇਖ ਕੇ ਲੜੀ, ਮਮਾਤਰੀ ਤੱਕ ਦੇਖ ਕੇ ਲੜੀ, ਮਮਾਤਰੀ ਤੱਕ ਦੇਖ ਕੇ ਲੜੀ, ਮਮਾਤਰੀ ਤੱਕ ਦੇਖ ਕੇ ਲੜੀ। ਮੈਨੂੰ ਤਾਂ ਕਹਿੰਦਾ ਪੇਕੇ ਨੀ, ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾ, ਜਦ ਮੈਂ ਤੁਰ ਗਈ ਪੇਕੇ ਨੀ ਤੇ ਜਾਂਦਾ, ਆਪ ਤੁਰ ਗਿਆ ਠੇਕੇ ਨੀ ਤੇ ਜਾਂਦਾ, ਆਪ ਤੁਰ ਗਿਆ ਠੇਕੇ ਨੀ ਤੇ ਜਾਂਦਾ, ਆਪ ਤੁਰ ਗਿਆ ਠੇਕੇ ਨੀ ਤੇ ਜਾਂਦਾ। ਹੋਰ ਰੱਖ ਖੇਤ ਦਾ ਵਾਜਾਂ ਮਾਰੀ, ਤੂੰ ਕਿਸੇ ਦੀ ਮੰਨੇ ਨੀ, ਬੂਹਾ ਉੱਤੇ ਚੀਰਿਆ ਗਿਆ, ਓ ਬੂਹਾ ਉੱਤੇ ਚੀਰਿਆ ਗਿਆ। ਫਿਰ ਚੂਕਦੀ ਗੰਨੇ ਪਹਿਲਾਂ ਮੰਨ ਜਾਂਦੀ, ਤੂੰ ਬਦਕਾਰੇ ਰੰਗੇ ਪਹਿਲਾਂ ਮੰਨ ਜਾਂਦੀ, ਤੂੰ ਬਦਕਾਰੇ ਰੰਗੇ ਪਹਿਲਾਂ ਮੰਨ ਜਾਂਦੀ, ਤੂੰ ਬਦਕਾਰੇ ਰੰਗੇ ਪਹਿਲਾਂ ਮੰਨ ਜਾਂਦੀ।
ਲੈ ਵੀ ਥਮੇ ਮਟਿਆਰਾਂ ਦਾ ਜਿਹੜਾ ਉਹ ਗਿੱਧਾ ਦੇਖ ਰਹੇ ਹੋ, ਥਮੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਅੱਜ ਨੱਚ ਰਹੀਆਂ, ਗਾ ਰਹੀਆਂ, ਖੁਸ਼ੀ ਆ ਜਿਹੜੀ ਆ ਮਨਾ ਰਹੀਆਂ ਮਟਿਆਰਾਂ। ਪੰਜਾਬ ਕੇ ਵਿੱਚ ਤੀਆਂ ਕਾ ਤਿਉਹਾਰ ਆ ਜਿਸ ਤਰ੍ਹਾਂ ਕਿ ਅਲੋਪ ਹੁੰਦਾ ਜਾ ਰਿਹਾ ਤਾਂ ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਉਹ ਆਪਣੇ ਕੰਮਾਂ ਕਾਰਾਂ ਦੇ ਵਿੱਚ ਮਸ਼ੀਨੀ ਯੁੱਗ ਕੇ ਵਿੱਚ ਇੰਨੇ ਬਿਜ਼ੀ ਹੋ ਗਏ ਕਿ ਆਪਣੇ ਵਿਰਸੇ ਨੂੰ ਭੁੱਲਦੇ ਜਾ ਰਹੇ ਤੇ, ਪਰ ਕਿਤੇ ਨਾ ਕਿਤੇ ਪੁਆਧ ਕੇ ਏਰੀਏ ਮਾ ਯੋ ਮਟਿਆਰਾਂ ਨੇ ਇਸ ਵਿਰਸੇ ਨੂੰ, ਤਿਉਹਾਰ ਨੂੰ ਜਿਉਂਦਾ ਰੱਖਣ ਕੀ ਕੋਸ਼ਿਸ਼ ਕਰੀ ਆ। ਬਹੁਤ ਵਧੀਆ ਕੋਸ਼ਿਸ਼ ਆ। ਹਮੇ ਰਾਜਪੁਰੇ ਕੇ grifangoldhotel ਕੇ ਵਿੱਚ ਮੌਜੂਦ ਆ, ਜਿੱਥਾ ਕਿ ਮੈਮ ਜਸ ਕੌਰ ਕੇ ਕਨੀ ਤੇ ਯੋ ਇੱਕ ਉਪਰਾਲਾ ਕਰਿਆ ਗਿਆ ਪੁਆਧ ਕੀ ਜਿਹੜੇ ਇਲਾਕੇ ਕੇ ਵਿੱਚ ਬਹੁਤ ਵਧੀਆ ਬੜੇ ਪੱਧਰ ਪਾ ਇੱਕ ਜਿਹੜਾ ਉਹ ਤੀਆਂ ਦਾ ਤਿਉਹਾਰ ਮਨਾਉਣ ਕਾ। ਮੈਮ, ਕੀ ਕਹਿਣਾ ਚਾਹੋਗੇ ਵੀ ਜਿਸ ਤਰ੍ਹਾਂ ਜੋ ਤਿਉਹਾਰ ਆ ਆਮ ਕਰਕੇ ਹੁਣ ਮਸ਼ੀਨੀ ਯੁੱਗ ਕਰਕੇ ਲੋਕ ਨਾ ਬਿਜ਼ੀ ਬਹੁਤ ਹੋ ਗਏ, ਆਪਦੀ ਲਾਈਫ ਦੇ ਵਿੱਚ ਇਸ ਤਰ੍ਹਾਂ ਖੁਸ਼ ਹੋਣ ਦਾ ਲੋਕਾਂ ਕੋਲੇ ਟਾਈਮ ਹੀ ਨਹੀਂ ਹੈਗਾ, ਲਾ ਲਓ ਇਕੱਠੇ ਹੋਣ ਦਾ ਟਾਈਮ ਹੀ ਨਹੀਂ ਹੈਗਾ। ਕੀ ਕਹੋਗੇ ਇਸਕੇ ਬਾਰੇ ਵਿੱਚ?
ਦੇਖੋ, ਸਭ ਤੋਂ ਪਹਿਲਾਂ ਮੈਂ ਇਹਦੇ ਵਾਸਤੇ ਧਨਵੰਤ ਜੀ ਇਹ ਕਹਾਂਗੀ ਕਿ ਜਿਹੜਾ ਬਿਜ਼ੀ ਸ਼ਡਿਊਲ ਹੈ ਨਾ, ਜੇ ਉਹਦੇ ਵਿੱਚ ਤੁਸੀਂ ਖੁਸ਼ ਨਹੀਂ ਹੋ ਤਾਂ ਕਿਤੇ ਨਾ ਕਿਤੇ ਉਹ ਤੁਹਾਡਾ ਬਿਜ਼ੀ ਸ਼ਡਿਊਲ ਉਹਦਾ ਕਾਰਨ ਹੈ, ਕਿਉਂਕਿ ਤੁਸੀਂ ਅਗਰ ਇਦਾਂ ਦੇ ਇਵੈਂਟ ਦੇ ਵਿੱਚ ਆਉਂਦੇ ਰਹਿੰਦੇ ਹੋ ਨਾ, ਤਾਂ ਤੁਹਾਡੀ ਹੱਸੀ ਜ਼ਿੰਦਗੀ ਦਾ ਤੇ ਜ਼ਿੰਦਗੀ ਬਿਹਤਰ ਹੋਣ ਦਾ ਰਾਜ਼ ਹੀ ਇਹ ਹੈ। ਸੋ ਮੈਨੂੰ ਇਹ ਲੱਗਦਾ ਹੈ ਕਿ ਤੁਹਾਡੇ ਬਿਜ਼ੀ ਸ਼ਡਿਊਲ ਹੋਣ ਕਰਕੇ ਤੁਸੀਂ ਇੰਜੋਏ ਨਹੀਂ ਕਰ ਪਾਉਂਦੇ, ਤਾਂ ਹੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਘਟ ਗਈਆਂ ਨੇ। ਤਿਉਹਾਰਾਂ ਨੂੰ ਅਸੀਂ ਇੰਜੋਏ ਨਹੀਂ ਕਰਦੇ, ਤਿਉਹਾਰ ਘਟਦੇ ਜਾ ਰਹੇ ਨੇ। ਜੇ ਜਿੰਨੀਆਂ ਭੈਣਾਂ ਅੱਜ ਆਈਆਂ ਨੇ, ਸਾਰੀਆਂ ਨੇ ਬੜਾ ਸਾਥ ਦਿੱਤਾ ਹੈ। ਸੋ ਅਗਰ ਇਹ ਐਦਾਂ ਹੀ ਸਾਰੀਆਂ ਆਉਂਦੀਆਂ ਰਹਿਣ ਤਾਂ ਮੈਨੂੰ ਲੱਗਦਾ ਹੈ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਥੋੜੀ ਬਾਤੀ ਕਿਤੇ, ਦੇਖੋ ਹਰ ਬੰਦੇ ਨੂੰ ਕਿਤੇ ਨਾ ਕਿਤੇ ਸਟ੍ਰੈਸ ਹੈ, ਹਰ ਬੰਦਾ ਕੋਈ ਹਾਈਪਰਟੈਂਸ਼ਨ ਦਾ ਮਰੀਜ਼ ਹੈ, ਹਰ ਤਰ੍ਹਾਂ ਦੇ ਲੋਕ ਨੇ, ਹਰ ਇੱਕ ਬੰਦੇ ਦੀ ਅਲੱਗ-ਅਲੱਗ ਪ੍ਰੋਬਲਮ ਹੈ। ਅਗਰ ਉਹ ਐਦਾਂ ਦੇ ਇਵੈਂਟਾਂ 'ਚ ਸ਼ਾਮਲ ਹੋਣ ਜਿਹਦੇ ਵਿੱਚ ਅਸੀਂ ਐਕਟਿੰਗ ਵੀ ਕੀਤੀ ਹੈ, ਕਵਿਤਾਵਾਂ ਵੀ ਗਾਈਆਂ ਨੇ, ਬੋਲੀਆਂ ਵੀ ਪਾਈਆਂ ਨੇ, ਮੁਟਿਆਰਾਂ ਨੇ ਗਿੱਧਾ ਪਾਇਆ, ਤਾਂ ਮੈਨੂੰ ਲੱਗਦਾ ਮਿਊਜ਼ਿਕ ਜਿਹੜਾ ਰੂਹ ਨੂੰ ਸਕੂਨ ਦਿੰਦਾ। ਧਨਵੰਤ ਜੀ, ਕਿਤੇ ਨਾ ਕਿਤੇ ਮੈਂ ਇਹ ਮੰਨਦੀ ਹਾਂ।
ਅੱਜ ਕੱਲ ਦੇਖੀਏ ਜਿਸ ਤਰ੍ਹਾਂ ਹੁਣ ਤੁਸੀਂ ਇਹ ਚਲੋ ਉਰਾ ਇਕੱਠੇ ਹੋ ਗਈਆਂ ਮਟਿਆਰਾਂ, ਤੁਸੀਂ ਇੱਕ ਬੰਦ ਕਮਰੇ ਦੇ ਵਿੱਚ ਵੀ ਤੀਆਂ ਮਨਾ ਰਹੇ ਹੋ, ਪਰ ਪਹਿਲਾਂ ਜਿਹੜੇ ਤੀਆਂ ਤੀਆਂ ਖੁੱਲੇ ਪੀੜਾਂ ਦੇ ਵਿੱਚ ਲੱਗੇ ਕਰਦੇ, ਖੁੱਲੇ ਪੀੜਾਂ 'ਚ ਮਟਿਆਰਾਂ ਇਕੱਠੀਆਂ ਹੋ ਕਰਦੇ ਪੀਂਘਾਂ ਪਾਏ ਕਰਦੀਆਂ, ਪਰ ਹੁਣ ਤੀਆਂ ਦਾ ਜਿਹੜਾ ਕਹਿ ਲਈਏ ਕਿ ਕਨਸੈਪਟ ਆ ਬਦਲਦਾ ਜਾ ਰਿਹਾ, ਮਾਡਰਨ ਤਰੀਕੇ ਦੀਆਂ ਹੁੰਦੀਆਂ।
ਹਾਂਜੀ, ਮਾਡਰਨ ਤਰੀਕੇ ਦਾ ਵੇਖੋ ਧਨਵੰਤ ਜੀ, ਇਹ ਹੈ ਕਿ ਯੁੱਗ ਬਦਲਦਾ ਹੈ ਹਨਾ, ਜਿਵੇਂ ਸਾਲ ਬਦਲਦੇ ਨੇ, ਜਨਰੇਸ਼ਨ ਗੈਪ ਹੈ। ਪਹਿਲਾਂ ਸਮਾਂ ਜਿਹੜਾ ਸੀ ਉਹ ਹੋਰ ਸੀਗਾ, ਹੁਣ ਸਮਾਂ ਹੋਰ ਹੈ। ਤਾਂ ਸਮੇਂ ਦੇ ਅਕੋਰਡਿੰਗ ਜਿਵੇਂ ਪਹਿਲਾਂ ਜਿਹੜੀਆਂ ਤੀਵੀਆਂ ਸਨ ਉਹ ਘਰਾਂ ਦੇ ਵਿੱਚੋਂ ਇਕੱਠੀਆਂ ਹੋ ਕੇ ਜਿੱਦਾਂ ਦੀਆਂ ਹੈਗੀਆਂ ਉਦਾਂ ਹੀ ਉਹਨਾਂ ਨੇ ਇਕੱਠੀਆਂ ਨੇ ਪਿੜ ਬਣਾ ਕੇ ਤੇ ਸਾਰੀਆਂ ਨੇ ਗਿੱਧਾ ਪਾਉਣ ਲੱਗ ਜਾਣ। ਹੁਣ ਸਭ ਨੇ ਮੇਕਅਪ ਕੀਤੇ ਨੇ ਇੰਨੇ ਇੰਨੇ ਮਹਿੰਗੇ, ਤੇ ਉਹ ਮੇਕਅਪ ਏਸੀਆਂ ਤੋਂ ਬਿਨਾਂ ਖਰਾਬ ਹੁੰਦੇ ਨੇ, ਜਿਹੜੀ ਅੱਜ ਦੀ ਸੱਚਾਈ ਹੈ ਧਨਵੰਤ ਜੀ। ਉਹਦੇ ਕਰਕੇ ਸਾਨੂੰ ਆਪਣੀ ਜਿਹੜੀ ਮਤਲਬ ਇਦਾਂ ਦੇ ਇਵੈਂਟ ਨੇ ਨਾ ਇਦਾਂ ਰੱਖਣੇ ਪੈਂਦੇ ਨੇ ਕਿ ਉੱਥੇ ਏਸੀ ਚੱਲਦਾ ਹੋਏ ਉਹਨਾਂ ਦੀ ਸਹੂਲਤ ਵਾਸਤੇ, ਕਿਉਂਕਿ ਮੇਕਅਪ ਬਹੁਤ ਮਹਿੰਗੇ ਨੇ, ਤਾਂ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਇੰਨਾ ਖਰਚਾ ਕਰਕੇ ਜੇ ਮੇਕਅਪ ਉਤਰ ਗਿਆ ਫਿਰ ਫਾਇਦਾ ਨਹੀਂ ਕੋਈ।
ਔਖਾ ਜੀ, ਬੜਾ ਔਖਾ ਜੀ।
ਔਖਾ ਹੈ, ਬਹੁਤ ਬੜਾ ਔਖਾ ਹੈ।
ਮੈਂ ਕਹਾਂ ਵੀ ਜੇ ਕਿਸੇ ਕੁੜੀ ਕਾ ਜਾਂ ਕਿਸੇ ਵੀ ਫੀਮੇਲ ਕਾ ਮੇਕਅਪ ਇਹ ਮੌਕੇ 'ਤੇ ਉਤਰ ਜੇ ਨਾ, ਮਰਨ ਹੋ ਜਾ ਬੰਦੇ ਦਾ।
ਮਰਨ ਹੋ ਜਾਂਦਾ ਬਿਲਕੁਲ, ਕਿਉਂਕਿ ਫਿਰ ਦੇਖੋ ਇਹ ਨਹੀਂ, ਇਹ ਵੱਡੀ ਗੱਲ ਹੈ। ਇਹ ਦੇਖੋ, ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਨਹੀਂ ਹਾਂ। ਕਿਤੇ ਨਾ ਕਿਤੇ ਇਹ ਸੱਚਾਈ ਹੈ ਕਿ ਸਾਰੀਆਂ ਐਡਾ ਸੋਹਣਾ ਤਿਆਰ ਹੋ ਕੇ ਆਉਂਦੀਆਂ ਨੇ, ਤੇ ਸਾਉਣ ਦਾ ਮਹੀਨਾ ਧਨਵੰਤ ਜੀ, ਇਹਦੇ ਵਿੱਚ ਦੇਖੋ ਕੀੜੇ ਪਤੰਗੇ, ਮੌਸਮ ਐਦਾਂ ਦਾ ਹੈ, ਬਰਸਾਤਾਂ ਦਾ ਹੈ, ਤਾਂ ਇਹਦੇ ਵਿੱਚ ਅਸੀਂ ਫਿਰ ਪਾਰਕਾਂ ਦੇ ਵਿੱਚ ਇਸ ਇਵੈਂਟ ਨੂੰ ਤਾਂ ਨਹੀਂ ਰੱਖਿਆ ਹੈਗਾ। ਇੱਕ ਬਰਸਾਤ ਅੱਜ ਬਹੁਤ ਜ਼ਿਆਦਾ ਸੀ ਤਾਂ ਸਾਨੂੰ ਇਹ ਆਊਟਡੋਰ ਤਾਂ ਰੱਖਣਾ ਪਿਆ ਕਿ ਵੀ ਅਸੀਂ ਚਾਹੁੰਦੇ ਹਾਂ ਵੀ ਇਦਾਂ ਦੇ ਪ੍ਰੋਗਰਾਮ ਨੂੰ ਫਿਰ ਸਾਨੂੰ ਮੀਂਹ ਵਗੈਰਾ ਖਰਾਬ ਨਾ ਕਰੇ, ਬਰਸਾਤਾਂ 'ਚ ਸਾਨੂੰ ਦਿੱਕਤ ਨਾ ਆਵੇ। ਸੋ ਮੈਂ ਹਰੇਕ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਹੀ ਇਸ ਪ੍ਰੋਗਰਾਮ ਨੂੰ ਇੱਥੇ ਰੱਖਿਆ।
ਤੁਸੀਂ ਕਿਹਾ ਵੀ ਜੋ ਗਲਤ ਬਾਤ ਆ ਵੀ ਇਸ ਤਰ੍ਹਾਂ ਮੇਕਅਪ ਦੇ ਬਿਨਾਂ ਸਰ ਸਕਾ, ਮੈਂ ਕਹਾ 1% ਔਰਤਾਂ ਇਹੋ ਜਿਹੀਆਂ ਹੋਣੀਆਂ ਜਿਹੜੀਆਂ ਮੇਕਅਪ ਦੇ ਬਿਨਾਂ ਸਾਰਾਂ
पर इतनी बड़ी बात भी नहीं है ਵੀਰੇ, जितना तो डर रहे हैं, डर जाएंगे हम।
ਡਰਦਾ ਤਾਂ ਲੱਗਾ ਜਦ ਕਈ ਵਾਰੀ ਪਤਾ ਕਿ ਮੇਰੀ ਬਾਤ ਸੁਣੋ, ਕਈ ਵਾਰੀ ਪਤਾ ਕਿ ਉਹ ਆ ਨਹੀਂ, ਡਰਨ ਦਾ ਕਾਰਨ ਇਹ ਆ ਵੀ ਕਈ ਵਾਰੀ ਬਿਊਟੀ ਪਾਰਲਰ ਮਾ ਜ਼ਿਆਦਾ ਕੁਝ ਹੋਰ ਆ, ਬਾਹਰ ਨਿਕਲੇਗਾ ਕੁਝ ਹੋਰ ਆ, ਬੰਦਾ ਡਰੇਗਾ ਨਹੀਂ ਹੋਰ ਕੀ ਕਰੇ।
ਅੱਜ ਕੱਲ੍ਹ ਦੀ ਕੁੜੀਆਂ ਬਹੁਤ ਸੋਹਣੀਆਂ। ਹਾਂ, ਉਹ ਵੀ ਬਾਤ ਵੀਰੇ ਤੇਰੀ ਠੀਕ ਹੈ। ਹਾਂ, ਉਹ ਬਾਤ
ਇਹ ਧਨਵੰਤ ਜੀ ਗੱਲ ਬਿਲਕੁਲ ਸੱਚੀ ਹੈ, ਕਿਉਂਕਿ ਜਦੋਂ ਮੇਕਅਪ ਕਰਾਉਣ ਤੋਂ ਬਾਅਦ ਬਾਹਰ ਨਿਕਲਦੀਆਂ ਨੇ ਨਾ, ਤੇ ਮੈਂ ਖੁਦ ਜਦੋਂ ਉੱਥੋਂ ਨਿਕਲੀ ਨਾ ਬਿਊਟੀ ਪਾਰਲਰ ਤੋਂ, ਮੇਰੇ ਘਰ ਵਾਲੇ ਜਿਹੜੇ ਸੀਗੇ ਉਹ ਮੈਨੂੰ ਨਹੀਂ ਪਛਾਣ ਸਕੇ, ਕਹਿੰਦੇ ਭੈਣ ਜੀ ਮੇਰੀ ਵਾਈਫ ਕਿੱਥੇ ਹੈ? ਮੈਂ ਕਿਹਾ ਮੈਂ ਹੀ ਹਾਂ। ਤਾਂ ਸੋ ਮੈਨੂੰ ਲੱਗਦਾ ਕਿ ਮੇਕਅਪ ਦਾ ਬਹੁਤ ਵੱਡਾ ਰੋਲ ਹੈ। ਇਹ ਸੱਚਾਈ ਹੈ ਧਨਵੰਤ ਜੀ, ਇਸ ਤੋਂ ਅਸੀਂ ਮੁੱਕਰ ਨਹੀਂ ਸਕਦੇ। ਮੈਂ ਬਿਲਕੁਲ ਸੱਚ ਬੋਲਾਂਗੀ, ਕਿਉਂਕਿ ਹਾਂ, ਮੇਕਅਪ ਸਾਡਾ ਸ਼ਿੰਗਾਰ ਹੈ, ਔਰਤਾਂ ਦਾ ਗਹਿਣਾ ਹੈ, ਸੋ ਔਰਤਾਂ ਦਾ ਗਹਿਣਾ ਹੈ।
ਮੇਕਅਪ ਸਾਡਾ ਸ਼ਿੰਗਾਰ ਹੈ, ਮੇਕਅਪ ਤਾਂ ਹਨਾ ਬਿਲਕੁਲ ਸ਼ਿੰਗਾਰ ਹੈ ਸਾਡਾ।
ਦੇਖੋ ਪ੍ਰਮਾਤਮਾ ਨੇ ਔਰਤ
ਬਿਲਕੁਲ।
ਨਹੀਂ ਦੇਖੋ, ਮੇਰੀ ਗੱਲ ਸੁਣੋ, ਟਿੱਕਾ ਮੰਨਿਆ, ਹਾਰ ਮੰਨਿਆ, ਹੋਰ ਜੋ ਜਿਹੜੀਆਂ ਕੰਨਾਂ ਦੇ ਵਿੱਚ ਪਾਣੇ ਵਾਲੀਆਂ ਜਾਂ ਚੂੜੀਆਂ, ਹੋਰ ਜੋ ਚੀਜ਼ਾਂ ਦਾ ਸ਼ਿੰਗਾਰ ਸੁਣੀ ਨਾ, ਮੇਕਅਪ ਸ਼ਿੰਗਾਰ ਕਾਤੇ ਬਣ ਗਿਆ ਜੀ?
ਐਕਚੁਅਲੀ ਨਾ ਹੁਣ ਜਿੱਦਾਂ ਮਤਲਬ ਮਾਡਲ ਜ਼ਮਾਨਾ ਆ ਗਿਆ, ਪਹਿਲਾਂ ਜਨਾਨੀਆਂ ਕੋਲ ਉਦਾਂ ਦਾ ਹਨਾ ਮਤਲਬ ਪਲੇਟਫਾਰਮ ਨਹੀਂ ਸੀਗਾ ਕਿ ਜਾ ਕੇ ਉਹ ਪਾਰਲਰ ਜਾਣ ਜਾਂ ਤਿਆਰ ਹੋਣ, ਉਹਨਾਂ ਕੀ ਆਂਦਾ ਸੀ। ਆ ਹੁਣ ਮਹਿੰਦੀ ਵੀ ਅਸੀਂ ਮਤਲਬ ਜਿਹੜੇ ਜੈਂਟਸ ਆਉਂਦੇ ਨੇ, ਇਹ ਯੂਪੀ ਤੋਂ ਆਉਂਦੇ ਨੇ, ਰਾਜਸਥਾਨ ਤੋਂ ਆਉਂਦੇ, ਉੱਥੋਂ ਮਹਿੰਦੀ ਲਵਾਈ ਹੋਈ ਆ ਹਨਾ। ਨਹੀਂ ਤਾਂ ਜਨਾਨੀਆਂ ਕੀ ਕਰਦੀਆਂ ਸੀ, ਘਰੇ ਕੁੱਟ ਕੇ ਤੇ ਏਦਾਂ ਲਗਾਉਂਦੀਆਂ ਹੁੰਦੀਆਂ ਸੀ ਉਂਗਲਾਂ ਦੇ ਨਾਲ ਜਾਂ ਉਹ ਆਪਣੀ ਟਿੱਕੇ ਦੇ ਨਾਲ।
ਪਹਿਲਾਂ ਤਾਂ ਵਿਚਾਰੀਆਂ ਟਿੱਕੇ ਜਿਹੇ ਬਣਾ ਕੇ ਸਾਰ ਲੈਂਦੀਆਂ,
ਹਾਂ ਹਾਂ ਬਿਲਕੁਲ, ਹੁਣ ਡਿਫਰੈਂਟ ਤਰ੍ਹਾਂ ਦਾ ਤਿਆਰ ਹੋਣਾ ਹਨਾ, ਹਰੇਕ ਚੀਜ਼ ਸਮੇਂ ਦੇ ਹਿਸਾਬ ਦੇ ਨਾਲ।
ਹੁਣ ਤਾਂ ਨਾਲੇ ਮਹਿੰਦੀ ਕੇ ਵਿੱਚ ਪ੍ਰਾਹੁਣੇ ਦਾ ਨਾਮ ਲਿਖ ਕੇ ਪੁੱਛਦੇ, ਦੱਸੀ ਜਾਨੂੰ ਕਿੱਥਾ ਜੀ ਲਿਖਿਆ ਹੋਇਆ।
ਅਸੀਂ ਤਾਂ ਕੋਈ ਨਹੀਂ ਲਿਖਿਆ, ਇਹ ਤਾਂ ਕੁਵਾਰੀਆਂ ਜਦੋਂ ਜਿਹਨਾਂ ਦਾ ਨਵਾਂ ਨਵਾਂ ਵਿਆਹ
ਲਿਖਵਾਉਂਦੇ ਆ ਭਾਈ,
ਆਹ ਦੇਖੋ, ਆਹ ਇਹ ਪੁਲਿਸ ਅਫਸਰ ਨਾਲ ਖੜੇ ਆ ਜੋ ਕਹਾਂ ਵੀ ਅਸੀਂ ਲਿਖਿਆ ਮਾ ਲਿਖਾ ਰੱਖਿਆ।
ਹੁੰਦਾ ਉਹਨਾਂ ਦੇ ਚਾਅ ਹੁੰਦਾ, ਨਹੀਂ ਲਿਖਵਾਇਆ।
ਮੈਂ ਤਾਂ ਲਿਖਾਉਂਦੀ ਆ,
ਹਾਂ
ਲਿਖਾਵਾ ਹੈ, ਮਨ ਲਿਖਾ ਰੱਖਿਆ,
ਮੈਂ ਤਾਂ ਲਿਖਵਾਇਆ ਪ੍ਰੋਪਰ ਸਿਮਰਨਜੀਤ
ਨਹੀਂ, ਇਸ ਤਾਂ ਕੋਈ ਨਹੀਂ
ਅਸੀਂ ਤਾਂ
ਸਿੰਘ।
ਹਾਂ,
ਲਿਖਾਇਆ ਜੀ।
ਲਿਖਵਾਇਆ, ਪਤਾ ਨਹੀਂ ਸਾਡੇ ਵਿਆਹ ਨੂੰ 15 ਸਾਲ ਹੋ ਗਏ ਨੇ ਤਾਂ ਕਰਕੇ।
ਨਾ ਬਈ ਵਿਆਹ ਕੇ ਗੱਲ ਪ੍ਰਾਹੁਣਾ ਥੋੜੀ ਪੁਰਾਣਾ ਹੋਇਆ।
ਨਹੀਂ ਦੇਖੋ ਜੀ,
ਨਹੀਂ, ਇਹ ਗੱਲ ਤਾਂ ਸਹੀ ਹੈ ਧਨਵੰਤ ਜੀ, ਨੂੰ ਜਵਾਬ ਦੇਣਾ ਪਏਗਾ ਤੁਹਾਨੂੰ।
ਪਹਿਲਾਂ ਲਿਖ ਲਿਆ ਨਾ ਫਿਰ।
ਦੇਖੋ, ਨਹੀਂ ਵਿਆਹ ਦੇ ਨਾਲ ਪ੍ਰਾਹੁਣਾ ਆਹ ਦੇਖੋ ਧਨਵੰਤ ਜੀ ਲਿਖਿਆ ਸੀ,
ਮੈਂ ਤਾਂ ਆਂਦੀ ਪਈ ਸੀ ਅੱਗੇ।
ਹਾਂ
ਅਸੀਂ ਲਿਖਿਆ,
नवे नवे हमें मेहंदी पर लिखा था, फिर हमें दिल पर लिख लिया, ये वो पक्का हो गया।
ਹਾਂ,
ਦੇਖੋ ਮੈਂ ਤਾਂ ਇੱਕ ਫਿੰਗਰ ਤੇ ਲਿਖਿਆ, ਇੱਧਰ ਦੇਖੋ ਅਮਰੀਕ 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 ਅਮਰੀਕ, ਇੰਨਾ ਪਿਆਰ।
ਟੈਗ ਲੱਗ ਗਏ। ਆ ਦੇਖੋ,
ਇੰਨਾ ਪਿਆਰ ਆ, ਤੁਸੀਂ ਲਾ ਲਓ ਸਾਹਿਬ ਵੀ 5 ਵਾਰੀ ਨਾਂ ਲਿਖਿਆ ਹੋਇਆ।
ਪੰਜ ਨਹੀਂ।
ਗੱਲ ਮੈਂ ਆਪਣੀ 6 ਵਾਰ ਮਨਾਨੀ ਹਾਂ, ਨਾ ਮੈਂ 5 ਵਾਰ ਲਿਖਿਆ। ਮੈਂ ਇਹ ਵੀ ਬਤਾ ਦਾਂ ਤੁਹਾਨੂੰ, ਮੈਂ ਆਪਣੀ ਗੱਲ ਮਨਵਾ ਲੈਂਦੀ ਹਾਂ, ਕਿਉਂਕਿ ਮੈਨੂੰ ਲੱਗਦਾ ਹੈ ਵੀ ਵੇਖੋ ਇਹਦੇ ਵਿੱਚ ਸਾਡੇ ਹਸਬੰਡ ਜਿਹੜੇ ਨੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਨੇ ਸਾਰੀਆਂ ਭੈਣਾਂ ਨੂੰ ਭੇਜਿਆ, ਮੇਰੀਆਂ ਜਿੰਨੀਆਂ ਵੀ ਸੋਹਣੀਆਂ ਸੋਹਣੀਆਂ ਭੈਣਾਂ ਆਈਆਂ ਨੇ ਤਿਆਰ ਹੋ ਕੇ, ਉਹਨਾਂ ਦੇ ਹਸਬੰਡ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਨੇ ਵੇਖੋ ਛੱਡਣ ਆਏ, ਫਿਰ ਲੈਣ ਆਉਣਗੇ, ਫਿਰ ਤਿਆਰ ਹੋਈਆਂ, ਸੂਟ ਲਏ, ਕੱਪੜੇ ਲਏ, ਬਹੁਤ ਖਰਚਾ ਹੁੰਦਾ। ਤਾਂ ਮੈਂ ਸਮਝਦੀ ਹਾਂ ਕਿ ਭੈਣਾਂ ਦਾ ਬਹੁਤ ਵੱਡਾ ਯੋਗਦਾਨ ਤੇ ਸਭ ਤੋਂ ਵੱਡਾ ਯੋਗਦਾਨ ਜਿਹੜਾ ਉਹ ਸਾਡੇ ਸਪਾਂਸਰਸ ਦਾ, ਕਿਉਂਕਿ ਸਾਡੇ ਸਪਾਂਸਰ ਜਿਹੜੇ ਨੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਉਹਨਾਂ ਤੋਂ ਬਿਨਾਂ ਇਦਾਂ ਦੇ ਇਵੈਂਟ ਕਰਾਣੇ ਸੰਭਵ ਨਹੀਂ ਹੁੰਦੇ। ਤੇ ਸਾਡੇ ਜਿਹੜੇ ਸਪਾਂਸਰ ਨੇ, ਮੈਂ ਵਿਰਸਾ ਸਟਾਈਲ ਦਾ ਪਹਿਲਾਂ ਹੀ ਨਾਮ ਲਿਆ, ਜੋ ਕਿ ਬੇਹੱਦ ਵਧੀਆ ਸਟਾਈਲ ਦੇ ਉਹਨਾਂ ਕੋਲ ਲਹਿੰਗੇ ਨੇ, ਉਹਨਾਂ ਨੇ ਆਪਣੀ ਮਾਡਲ ਵੀ ਤਿਆਰ ਕੀਤੀ ਔਰ ਸਾਨੂੰ ਬਹੁਤ ਵੱਡੇ ਲੈਵਲ ਤੇ ਸਹਿਯੋਗ ਦਿੱਤਾ, ਕਿਉਂਕਿ ਜੇ ਇਹ ਲੋਕ ਸਹਿਯੋਗ ਨਹੀਂ ਦਿੰਦੇ ਤਾਂ ਫਿਰ ਅਸੀਂ ਇਹਨੂੰ ਕਰ ਪਾਣਾ ਮੁਸ਼ਕਿਲ ਹੈ ਇਦਾਂ ਦੇ ਪ੍ਰੋਗਰਾਮ ਨੂੰ। ਵਰਮਾ ਇਲੈਕਟ੍ਰੋਨਿਕਸ, ਸਪਰਾ ਮਾਰਬਲਸ ਤੇ ਸਾਡੇ ਨਾਜ਼ ਮੇਕਓਵਰ, ਸਾਰਿਆਂ ਨੇ ਬੜਾ ਸਹਿਯੋਗ ਦਿੱਤਾ ਤੇ ਬਾਕੀ ਮੇਰੀ ਟੀਮ ਦਾ ਬਹੁਤ ਵੱਡਾ ਸਹਿਯੋਗ ਸੀ। ਕਿਤੇ ਨਾ ਕਿਤੇ ਇੱਕ ਟੀਮ ਤੋਂ ਬਿਨਾਂ ਸਾਰਾ ਕੰਮ ਅਧੂਰਾ ਹੁੰਦਾ ਹੈ। ਤੇ ਸੋ
ਮੈਮ, ਜਿਸ ਤਰ੍ਹਾਂ ਅੱਜ ਦਾ ਪ੍ਰੋਗਰਾਮ ਤਾਂ ਜੋ ਸਪੈਸ਼ਲੀ ਬੰਦਿਆਂ ਨੂੰ ਡੈਡੀਕੇਟ ਕਰਿਆ ਗਿਆ ਤਾਂ ਹਨਾ, ਵੀ ਮਤਲਬ ਕੀ ਕਾਰਨ ਤਾਂ ਅੱਜ ਕੇ ਇਸ ਪ੍ਰੋਗਰਾਮ ਨੂੰ ਬੰਦਿਆਂ ਨੂੰ ਡੈਡੀਕੇਟ ਕਰਨ ਦਾ ਕੀ ਮੁੱਖ ਮਕਸਦ ਤਾਂ?
ਬੇਸਿਕਲੀ ਵੀਰ ਜੀ, ਜੇ ਗੱਲ ਕਰੀਏ ਆਪਾਂ, ਬੰਦਿਆਂ ਤੋਂ ਬਿਨਾਂ ਅਸੀਂ ਅਧੂਰੀ ਆ, ਹਨਾ? ਜੇ ਉਹ ਅੱਜ ਉਹ ਸਾਥ ਦਿੰਦੇ ਨੇ ਤਾਂ ਅਸੀਂ ਅੱਜ ਇੱਥੇ ਖੜੀ ਆ, ਠੀਕ ਹੈ। ਅਸੀਂ ਹਫਤੇ ਤੋਂ ਉੱਪਰ ਹੋ ਗਿਆ ਤਿਆਰੀ ਕਰ ਰਹੇ ਹਾਂ। ਹਸਬੈਂਡ ਨੇ ਸਾਥ ਦਿੱਤਾ, ਉਹਨਾਂ ਨੇ ਭੇਜਿਆ। ਬੱਚਾ ਮੇਰਾ ਛੋਟਾ ਜਿਹਾ ਹੈ, 1.5 ਸਾਲ ਦਾ, ਹਨਾ, ਉਹਨਾਂ ਨੇ ਉਹਨੂੰ ਸੰਭਾਲਿਆ, ਮੇਰੀ ਮਦਰ ਇਨ ਲਾ ਨੇ ਸੰਭਾਲਿਆ, ਹਨਾ। ਉਹਨਾਂ ਦੇ ਸਾਥ ਸਦਕਾ ਹੀ ਅਸੀਂ ਖੜੇ ਆ, ਉਹਨਾਂ ਦੇ ਸਾਥ ਸਦਕਾ ਹੀ ਅਸੀਂ ਇਹ ਚੀਜ਼ ਮਨਾ ਪਾ ਰਹੇ ਹਾਂ, ਕਿਉਂਕਿ ਸਾਲ ਬਾਅਦ ਇਕੱਠੀਆਂ ਹੁੰਦੀਆਂ। ਰੋਜ਼ਾਨਾ ਦੀ ਲਾਈਫ ਇੰਨੇ ਕੁ ਬਿਜ਼ੀ ਆ ਅਸੀਂ ਵੀ ਕਈ ਵਾਰ ਆਪਣਾ ਆਪਣਾ ਆਪ ਸਵਾਰਨ ਦਾ ਟਾਈਮ ਨਹੀਂ ਲੱਗਦਾ ਬੰਦੇ ਨੂੰ। ਬਸ ਇਹ ਹੁੰਦਾ ਇਹ ਵੀ ਕਰਦਾ, ਇਹ ਵੀ ਕਰਦਾ, ਆਪਣੀ ਰੋਟੀ ਖਾਣੀ ਵੀ ਛੱਡ ਦਿੰਦੇ। ਆਪਾਂ ਨੂੰ ਇਹ ਹੁੰਦਾ ਵੀ ਬਸ ਯਾਰ ਆਪਣਾ ਡਿਊਟੀ ਤੇ ਚਲੋ, ਫਟਾਫਟ ਘਰ ਦਾ ਕੰਮ ਨਿਬੇੜ ਦੋ, ਹਨਾ। ਸ਼ਾਮ ਦਾ ਟਾਈਮ ਹੁੰਦਾ ਇੱਕ ਫੈਮਿਲੀ 'ਚ ਬੈਠਣ ਦਾ, ਬੱਚੇ ਛੋਟੇ ਹੁੰਦੇ ਆ, ਅਸੀਂ ਨਹੀਂ ਉਹ ਵੀ ਨਹੀਂ ਬੈਠ ਪਾਉਂਦੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਬਿਜ਼ੀ ਟਾਈਮ ਇੰਦਾ ਦਾ, ਹਨਾ। ਸਪੈਸ਼ਲੀ ਅਸੀਂ ਤਾਂ ਹੀ ਡੈਡੀਕੇਟ ਕੀਤਾ ਆਪਣੇ ਜੈਂਟਸ ਨੂੰ ਜਾਂ ਹਸਬੈਂਡ ਨੂੰ, ਕਿਉਂਕਿ ਉਹਨਾਂ ਤੋਂ ਬਿਨਾਂ ਅਸੀਂ ਅਧੂਰੇ ਹਾਂ।
ਅਕਾਲ ਸਾਰਿਆਂ ਨੂੰ। ਇੱਥੇ ਪਹੁੰਚ ਸਾਨੂੰ ਬੁਲਾਉਣ ਵਾਸਤੇ ਬਹੁਤ ਬਹੁਤ thank you ਜੀ। ਪਹਿਲਾਂ ਸਾਰਿਆਂ ਨੂੰ ਬਹੁਤ ਜ਼ਿਆਦਾ ਮੁਬਾਰਕਾਂ ਹੈ Teej ਦੇ ਤਿਉਹਾਰ ਦੀਆਂ, ਤੇ ਸਾਰੇ ਜਣੇ ਬਹੁਤ ਸੋਹਣੇ ਲੱਗ ਰਹੇ ਨੇ, ਤੇ good wishes to the organizer, specially to Jassi ma'am, ਠੀਕ ਹੈ, ਕਿ ਉਹਨਾਂ ਨੇ ਇੱਕ ਬਹੁਤ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ ਤੇ ਹਮੇਸ਼ਾ ਉਹ ਇਦਾਂ ਹੀ ਬਣਾਉਂਦੇ ਰਹਿਣ ਪ੍ਰੋਗਰਾਮ ਤੇ ਸਾਨੂੰ ਇਨਵਾਈਟ ਕਰਦੇ ਰਹਿਣ।
ਮੈਡਮ, ਪੰਜਾਬ ਦਾ ਸੱਭਿਆਚਾਰ ਦਿਖਦਾ ਨਜ਼ਰ ਆ ਰਿਹਾ।
ਬਹੁਤ ਜ਼ਿਆਦਾ ਦਿਖਦਾ ਨਜ਼ਰ ਆ ਰਿਹਾ। ਸਾਰੇ ਜਣੇ ਬਹੁਤ ਸੋਹਣੇ ਤਿਆਰ ਹੋਏ ਹੋਏ ਨੇ, ਪੂਰੇ ਆਪਣੇ ਟ੍ਰੈਡੀਸ਼ਨਸ ਦੇ ਨਾਲ, ਟ੍ਰੈਡੀਸ਼ਨਲ ਆਊਟਫਿਟਸ ਦੇ ਵਿੱਚ ਬਹੁਤ ਸੋਹਣੇ ਲੱਗ ਰਹੇ ਨੇ, ਤੇ ਇਦਾਂ ਦਾ ਸੱਭਿਆਚਾਰ ਆਪਾਂ ਨੂੰ ਹਮੇਸ਼ਾ ਹਰ ਸਾਲ ਇਦਾਂ ਹੀ ਲੈ ਕੇ ਆਉਣਾ ਚਾਹੀਦਾ ਤਾਂ ਕਿ ਬੰਦੇ ਆਪਣੀ ਰੂਟਸ ਨਾਲ ਜੁੜੇ ਰਹਿਣ ਤੇ ਉਹਨਾਂ ਨੂੰ ਪਤਾ ਲੱਗਦਾ ਰਹੇ ਵੀ ਆਹ ਸਾਡੀ ਓਰੀਜਨੈਲਿਟੀ ਹੈ ਤੇ ਅਸੀਂ ਇਹਨੂੰ ਹੀ ਸਟਿਕ ਕਰਕੇ ਰਹਿਣਾ ਹੈ।
ਮੈਡਮ, ਜਿਵੇਂ ਕਿ ਦੇਖਿਆ ਜਾ ਰਿਹਾ ਕਿ ਇਹ ਤਿਉਹਾਰ ਹੁਣ ਦੁਬਾਰਾ ਤੋਂ ਮਨਾਉਣ ਲੱਗੇ ਲੋਕ, ਲੇਕਿਨ ਪਹਿਲਾਂ ਇਹ ਤਿਉਹਾਰ ਜਿਹੜਾ ਸੀਗਾ ਇਹ ਖਤਮ ਹੁੰਦਾ ਜਾ ਰਿਹਾ ਸੀਗਾ ਤੇ ਹੁਣ ਇਹ ਸ਼ਹਿਰਾਂ ਤੋਂ ਦੁਬਾਰਾ ਉੱਠਿਆ ਹੈ, ਪਿੰਡਾਂ ਤੋਂ।
ਹਾਂਜੀ, ਖਤਮ ਤਾਂ ਚਲੋ ਨਹੀਂ ਹੁੰਦਾ ਜਾ ਰਿਹਾ ਸੀਗਾ। ਪਿੰਡਾਂ ਦੇ ਵਿੱਚ ਤਾਂ ਜ਼ਰੂਰ ਇਹ ਤਿਉਹਾਰ ਮਨਾਏ ਜਾਂਦੇ ਸੀਗੇ। ਆਪਣੀ ਸ਼ਹਿਰਾਂ ਦੇ ਵਿੱਚ ਬਿਜ਼ੀ ਲਾਈਫ ਹੋਣ ਕਰਕੇ ਜ਼ਰੂਰ ਕਿਤੇ ਨਾ ਕਿਤੇ ਇਹ ਚੀਜ਼ ਪਿੱਛੇ ਰਹਿ ਗਈ ਸੀਗੀ, but with passage of time ਤੇ ਸੋਸ਼ਲ ਨੈਟਵਰਕਿੰਗ ਦੇ ਨਾਲ ਤੇ ਸੋਸ਼ਲ ਮੀਡੀਆ ਦੇ ਨਾਲ ਇਹ ਚੀਜ਼ ਫੇਰ ਬਹੁਤ ਜ਼ਿਆਦਾ ਅੱਗੇ ਆ ਰਹੀ ਹੈ ਤੇ ਸਾਰੀ ਦੁਨੀਆ ਇਹਨੂੰ ਐਕਚੁਅਲੀ ਫੰਕਸ਼ਨਸ ਵਾਂਗੂ, ਤਿਉਹਾਰ ਵਾਂਗੂ ਹੀ ਮਨਾ ਰਹੀ ਹੈ।
ਮੈਡਮ, ਕੀ ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੀ ਡੇਟ ਦੇ ਵਿੱਚ ਮਹਿਲਾਵਾਂ ਨੂੰ?
ਅੱਜ ਦੀ ਡੇਟ ਦੇ ਵਿੱਚ ਸਭ ਤੋਂ ਵੱਡਾ ਤਾਂ ਇਹੀ ਹੈ ਜੀ, ਸਾਰੇ ਜਣੇ ਆਪਣੀ ਰੂਟਸ ਨਾਲ ਜੁੜ ਕੇ ਰਹਿਣ, ਇਹਦੀ ਇੰਪੋਰਟੈਂਸ ਨੂੰ ਸਮਝਣ ਤੇ ਹਮੇਸ਼ਾ ਇਦਾਂ ਹੀ ਇਕਜੁੱਟ ਹੋ ਕੇ ਰਹਿਣ, because ਇਹ ਜਿਹੜੀ ਸੋਸ਼ਲ ਗੈਦਰਿੰਗਸ ਹੁੰਦੀਆਂ ਨੇ, ਇਹ ਆਪਾਂ ਨੂੰ ਇਕਜੁੱਟ ਹੋਣਾ ਹੀ ਸਿਖਾਉਂਦੀਆਂ ਨੇ।
ਮੈਡਮ, ਜਿਸ ਤਰ੍ਹਾਂ ਕਿ ਅੱਜ ਜਿਹੜਾ ਕਿ ਇਹਨਾਂ ਨੂੰ ਰੁੱਖ ਲਾਉਣ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ, ਇਹਦੇ ਬਾਰੇ ਕੀ ਕਹਿਣਾ?
ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਜਦ ਤੱਕ ਆਪਣੇ ਐਟਮੋਸਫੇਅਰ ਹੀ ਠੀਕ ਨਹੀਂ ਹੋਏਗਾ, ਆਪਾਂ ਪਲਾਂਟਸ ਜਿੰਨੇ ਲਗਾਵਾਂਗੇ ਉਨਾ ਹੀ ਬਹੁਤ ਵਧੀਆ। ਆਕਸੀਜਨ ਦੀ ਜਿੰਨਾ ਜ਼ਿਆਦਾ ਪਲਾਂਟਸ ਹੋਣਗੇ ਆਪਣੀ ਐਨਵਾਇਰਮੈਂਟ ਵਾਸਤੇ ਉਨਾ ਹੀ ਚੰਗਾ ਹੈ। ਹੁਣ ਜੇ ਆਪਾਂ ਬਾਹਰਲੀ ਕੰਟਰੀਜ਼ ਦੀ ਦੇਖੀਏ ਤਾਂ ਉਹ ਬਹੁਤ ਅੱਛੀਆਂ ਚੱਲ ਰਹੀਆਂ ਨੇ, because ਜੋ ਇੱਕ ਪੱਟਦੇ ਨੇ ਤਾਂ ਚਾਰ ਲਗਾਉਂਦੇ ਨੇ। ਸਾਡੇ ਇੱਥੇ 10 ਪੱਟ ਦਿੰਦੇ ਨੇ ਤੇ ਲਗਾਉਣ ਵਾਲਾ ਕੋਈ ਵੀ ਨਹੀਂ ਹੈ। ਸੋ ਹਰੇਕ ਨੂੰ at least once in a month ਤਾਂ ਪਲਾਂਟ ਲਗਾਉਣਾ ਹੀ ਚਾਹੀਦਾ ਹੈਗਾ, ਜਦੋਂ ਐਕਚੁਅਲੀ ਮੌਸਮ ਹੁੰਦਾ ਉਹਨਾਂ ਦਾ ਹੋਣ ਦਾ, ਗਰੋ ਹੋਣ ਦਾ।
ਮੈਡਮ, ਜਿਹੜਾ ਅੱਜ ਦਾ ਪ੍ਰੋਗਰਾਮ ਹੈਗਾ, ਸਪੈਸ਼ਲ ਤੌਰ ਤੇ ਡੈਡੀਕੇਟ ਕੀਤਾ ਗਿਆ ਮਰਦਾਂ ਨੂੰ, ਉਹਦੇ ਬਾਰੇ ਕੀ ਕਹਿਣਾ?
ਔਰਤਾਂ ਨੂੰ।
ਨਹੀਂ, ਇਹਨਾਂ ਨੇ ਅੱਜ ਜਿਹੜਾ ਮੋਟਿਵ ਇਹਨਾਂ ਦੇ
ਮੈਡਮ ਨੇ ਕਿਹਾ ਕਿ ਜੈਂਟਸ ਨੂੰ ਕੀਤਾ ਸੀ।
ਅੱਛਾ।
ਬੈਸਟ ਸਨ ਦਾ ਅਵਾਰਡ ਅਸੀਂ ਪੁਨੀਤ ਵਰਮਾ ਜੀ ਨੂੰ ਦਿੱਤਾ ਨਾ।
ਅੱਛਾ, ਠੀਕ ਹੈ ਜੀ, ਠੀਕ ਹੈ। ਚਲੋ, ਇਹ ਤਾਂ ਫਿਰ ਬਹੁਤ ਹੀ ਵਧੀਆ ਗੱਲ ਹੋ ਗਈ ਵੀ ਲੇਡੀਜ਼ ਇਕੱਠੇ ਹੋ ਕੇ ਇੱਕ ਰੈਕਗਨਾਈਜ਼ ਕਰ ਰਹੇ ਨੇ ਕਿ ਜੈਂਟਸ ਦੀ ਕਿੰਨੀ ਇੰਪੋਰਟੈਂਸ ਹੈਗੀ ਹੈ ਲਾਈਫ ਦੇ ਵਿੱਚ। ਠੀਕ ਹੈ, ਕਿਉਂਕਿ ਹਰ ਇੱਕ ਜਿੱਥੇ ਇੱਕ ਫੀਮੇਲ ਆਂਦੀ ਹੈ ਤਾਂ ਕਿਤੇ ਨਾ ਕਿਤੇ ਜੈਂਟਸ ਦੀ ਵੀ ਉਨੀ ਹੀ ਇੰਪੋਰਟੈਂਸ ਰਹਿੰਦੀ ਹੈ। ਜੇ ਆਪਾਂ ਆਪਣੇ ਘਰ 'ਚ ਹੀ ਦੇਖੀਏ ਤਾਂ ਅਸੀਂ ਆਪਣੇ ਫਾਦਰ ਤੇ ਆਪਣੇ ਬ੍ਰਦਰਸ ਤੋਂ ਬਿਨਾਂ ਅੱਗੇ ਚੱਲ ਹੀ ਨਹੀਂ ਸਕਦੇ। ਸੋ ਫੈਮਿਲੀ ਇੱਕ ਯੂਨਿਟ ਹੈ ਤੇ ਐਜ਼ ਅ ਯੂਨਿਟ ਹੀ ਅੱਗੇ ਪ੍ਰੋਸੀਡ ਕਰੇਗੀ ਤੇ ਮੈਨ ਦੀ ਇਕੁਅਲ ਇੰਪੋਰਟੈਂਸ ਹੈ ਉਹਦੇ ਵਿੱਚ। Thank you ਜੀ, thank you so much.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰੂੰਗਾ ਸ਼ੀ ਕਲੈਕਸ਼ਨ ਦੇ ਸਾਡੇ ਜੱਸੀ ਭਾਬੀ ਜੀ ਤੇ ਅਮੀਕਾ ਭਾਜੀ ਤੇ ਜੱਜ ਸਾਹਿਬ, ਜਿਹੜੇ ਸਪੈਸ਼ਲੀ ਇੱਥੇ ਆਏ, ਤੇ ਸਾਰੀਆਂ ਹੀ ਮੁਟਿਆਰਾਂ ਜਿਹੜੀ ਅੱਜ ਬਹੁਤ ਸੋਹਣਾ ਤਿਆਰ ਹੋ ਕੇ ਇੱਥੇ ਆਈਆਂ ਤੇ ਪੰਜਾਬੀ ਵਿਰਸਾ ਸਾਨੂੰ ਸਾਰਿਆਂ ਨੂੰ ਇੱਥੇ ਦਿਖਾਇਆ ਤੇ ਹੋਰ ਵੀ ਅੱਗੇ ਇਹਨਾਂ ਨੇ ਰੌਣਕਾਂ ਲਗਾਉਣੀਆਂ ਨੇ। ਤੇ ਜਿਹੜਾ ਦੂਸਰਾ ਇਹਨਾਂ ਨੇ ਜੱਸੀ ਭਾਬੀ ਜੀ ਉਹਨਾਂ ਨੇ ਇੱਕ ਅੱਜ ਇੱਥੇ ਦਾ ਮੋਟਿਵ ਰੱਖਿਆ ਸੀਗਾ ਵੀ ਰੁੱਖ ਲਗਾਉਣ ਦਾ। ਰੁੱਖ ਲਗਾਉਣਾ ਬਹੁਤ ਜ਼ਰੂਰੀ ਹੈ। ਇਹ ਮੌਸਮ ਜਿਹੜਾ ਹੈਗਾ ਰੁੱਖਾਂ ਲਈ ਬਹੁਤ ਵਧੀਆ ਹੈਗਾ ਸਾਉਣ ਦਾ, ਤੇ ਅੱਜ ਤਾਂ ਸੁੱਖ ਨਾਲ ਸਾਉਣ ਦੀ ਝੜੀ ਬਹੁਤ ਅੱਛੀ ਲੱਗੀ ਹੈ। ਪਰ ਰੁੱਖ ਲਗਾਉਣਾ ਹੀ ਇਕੱਲਾ ਇੰਪੋਰਟੈਂਟ ਨਹੀਂ, ਉਹਨੂੰ ਸੰਭਾਲਣਾ ਵੀ ਬਹੁਤ ਇੰਪੋਰਟੈਂਟ ਹੈ। ਜੇ ਕੋਈ ਬੰਦਾ ਰੁੱਖ ਲਗਾਉਂਦਾ ਤਾਂ ਉਹਨੂੰ ਉਨੀ ਟੇਕ ਕੇਅਰ ਕਰੇ ਜਿੱਦਾਂ ਇੱਕ ਆਪਾਂ ਬੱਚਿਆਂ ਵਾਂਗੂ ਪਾਲਦੇ ਹਾਂ ਨਾ। 8-10 ਸਾਲ ਦੀ ਟੇਕ ਕੇਅਰ ਤੋਂ ਬਾਅਦ ਬਹੁਤ ਵੱਡਾ ਹੋ ਜਾਂਦਾ ਉਹ ਤੇ ਆਪਾਂ ਨੂੰ ਬੜੀਆਂ ਸਾਰੀਆਂ ਉਹ ਤੋਂ ਬੈਨੀਫਿਟਸ ਮਿਲਦੇ ਨੇ, ਜਿਵੇਂ ਆਕਸੀਜਨ ਦੀ ਕਮੀ ਹੈ, ਸੜਕਾਂ ਚੌੜੀਆਂ ਹੋ ਰਹੀਆਂ, ਆਪਾਂ ਨੂੰ ਅੱਛੀਆਂ ਲੱਗਦੀਆਂ ਨੇ ਵੀ ਸੜਕਾਂ ਚੌੜੀਆਂ ਹੋ ਗਈਆਂ, ਬਟ ਉਹਦੇ ਨਾਲ ਜਿਹੜੇ ਰੁੱਖ ਕੱਟੇ ਜਾਂਦੇ ਨੇ ਉਹਦਾ ਨੁਕਸਾਨ ਆਪਾਂ ਨੂੰ ਫਿਊਚਰ 'ਚ ਪਤਾ ਲੱਗੂਗਾ। ਜੇ ਹੁਣੇ ਆਪਾਂ ਜਾਗਰੂਕ ਹੋ ਗਏ ਤਾਂ ਬਹੁਤ ਅੱਛਾ ਰਹੂਗਾ। ਤੇ ਤੀਆਂ ਦਾ ਜਿਹੜਾ ਇਹ ਤਿਉਹਾਰ ਅੱਜ ਮਨਾਇਆ ਜਾ ਰਿਹਾ ਹੈ, ਇਹਦਾ ਬੇਸਿਕਲੀ ਤਾਂ ਜੋ ਮਹੱਤਵ ਆਪਣੇ ਪੰਜਾਬੀ ਇਤਿਹਾਸ ਦੇ ਵਿੱਚ ਹੈ ਵੀ ਸੱਸ ਤੇ ਨੂੰਹ ਨੂੰ ਅਲੱਗ ਕਰਨ ਵਾਸਤੇ, ਵੀ ਚਲੋ ਨੂੰਹ ਜਾ ਕੇ ਆਪਣੇ ਪੇਕੇ ਘਰ ਸਹੇਲੀਆਂ ਨੂੰ ਮਿਲੇ ਤੇ ਉੱਥੇ ਖੇਲੇ, ਹੱਸੇ, ਗਾਵੇ, ਪੀਂਘਾਂ ਪਾਈਆਂ ਜਾਂਦੀਆਂ ਸੀ। ਉਹ ਚੀਜ਼ਾਂ ਹੁਣ ਖਤਮ ਹੋ ਰਹੀਆਂ ਸੀ। Thanks to She collection, ਜਿਨ੍ਹਾਂ ਨੇ ਪਿਛਲੇ 6-7 ਸਾਲਾਂ ਤੋਂ ਇਹ ਸ਼ੁਰੂ ਕੀਤਾ ਤੇ ਹੁਣ ਇਹ ਇਸ ਤਦਾਰ ਤੇ ਪਹੁੰਚ ਗਿਆ ਵੀ ਸਾਰੇ ਬੰਦੇ ਇਹਨਾਂ ਨਾਲ ਜੁੜਨ ਲਈ ਫਿਰਦੇ ਨੇ। ਇਹਨਾਂ ਨੂੰ ਮਨਾ ਕਰਨਾ ਪੈਂਦਾ ਵੀ ਨਹੀਂ, ਸਾਡੇ ਕੋਲ ਬੰਦੇ ਸਾਡੇ ਪੂਰੇ ਹੋ ਗਏ ਨੇ। Thank you ਇਹਨਾਂ ਦਾ। ਇਹ ਐਦਾਂ ਹੀ ਤਰੱਕੀਆਂ ਕਰਦੇ ਰਹਿਣ ਤੇ ਐਦਾਂ ਹੀ ਐਦਾਂ ਦੇ ਪ੍ਰੋਗਰਾਮ ਕਰਦੇ ਰਹਿਣ। ਤੇ ਜੱਜ ਸਾਹਿਬ ਦਾ ਸਪੈਸ਼ਲ thanks ਕਰੂੰਗਾ, ਬੀਇੰਗ ਲੇਡੀ ਇਹਨਾਂ ਨੇ ਦੇਖੋ ਕਿੰਨੀ ਤਰੱਕੀ ਕੀਤੀ। ਮੇਰੇ ਸਿਸਟਰ ਵੀ ਖੁਦ ਇੱਕ ਕਿਸੇ ਅਹੁਦੇ ਤੇ ਨੇ, ਮਤਲਬ IPS ਨੇ ਉਹ। ਮਤਲਬ ਮੈਂ ਉਹਨਾਂ ਨੂੰ ਦੇਖ ਕੇ ਇੰਸਪਾਇਰ ਹੁੰਦਾ ਹੁੰਦਾ ਸੀਗਾ ਵੀ ਬੜਾ ਅੱਛਾ ਲੱਗਦਾ ਵੀ ਉਹ ਇੰਨੀ ਅੱਗੇ ਪਹੁੰਚੇ ਨੇ। ਤਾਂ ਮੈਮ, thanks ਤੁਹਾਡਾ, ਤੁਸੀਂ ਇੰਨੇ ਬਿਜ਼ੀ ਸ਼ਡਿਊਲ ਚੋਂ ਵੀ ਟਾਈਮ ਕੱਢਿਆ। Thank you so much.